ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।
Canada 'ਚ ਆਰਜ਼ੀ ਵਿਦੇਸ਼ੀ ਕਾਮਿਆਂ ਦਾ ਆਇਆ ਹੜ੍ਹ, ਵਿਦੇਸ਼ੀ ਕਾਮਿਆਂ ਦੀ ਭਰਤੀ ਹੋਰ ਸੁਖਾਲੀ ਹੋਈ। ਟੋਰਾਂਟੋ ਪੁਲਿਸ ਦੇ ਵੱਲੋਂ ਕਾਰ ਚੋਰਾਂ ਦਾ ਪਰਦਾਫਾਸ਼, ਪੁਲਿਸ ਦੇ ਵੱਲੋਂ ਸੌ ਤੋਂ ਵੱਧ ਗੱਡੀਆਂ ਬਰਾਮਦ ਕਰਨ ਦਾ ਕੀਤਾ ਦਾਅਵਾ। Canada ਵਿੱਚ Work Permit ਨਹੀਂ ਲੈ ਸਕਣਗੇ ਕੌਮਾਂਤਰੀ ਵਿਦਿਆਰਥੀ, ਅਮਰੀਕਾ Canada ਦੇ ਬਾਰਡਰ ਉੱਤੇ Work Permit ਲੈਣ ਉੱਤੇ ਲੱਗੀ ਪਾਬੰਦੀ। ਓਟਵਾ ਦੇ ਸੰਸਦ ਮੈਂਬਰ ਯਾਸਰ ਨਕਵੀ ਨੇ ਮੰਗੀ ਮੁਆਫੀ, ਆਪਣੇ ਚੋਣ ਖੇਤਰ ਦੇ ਲੋਕਾਂ ਨੂੰ ਭੇਜੇ ਸਨ ਗਲਤ ਨਕਸ਼ੇ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Canada ਦੇ ਵਿੱਚ ਆਰਜ਼ੀ ਵਿਦੇਸ਼ੀ ਕਾਮਿਆਂ ਦਾ ਹੜ੍ਹ ਆਉਂਦਾ ਮਹਿਸੂਸ ਹੋ ਰਿਹਾ ਹੈ ਅਤੇ ਫਾਸਟ ਫੂਡ ਤੋਂ ਲੈ ਕੇ ਕੰਸਟਰਕਸ਼ਨ ਸੈਕਟਰ ਵਾਲੇ ਧੜਾਧੜ ਵਿਦੇਸ਼ੀ ਕਾਮਿਆਂ ਦੀ ਭਰਤੀ ਕਰ ਰਹੇ ਨੇ। ਨਵੇਂ ਨਿਯਮ ਲਾਗੂ ਹੋਣ ਤੇ ਮਗਰੋਂ EMPLOYERS ਵਾਸਤੇ ਵਿਦੇਸ਼ੀ ਕਾਮਿਆਂ ਦੀ ਭਰਤੀ ਹੋਰ ਸੁਖਾਲੀ ਹੋ ਚੁੱਕੀ ਹੈ ਅਤੇ ਤਾਜ਼ਾ ਅੰਕੜਿਆਂ ਮੁਤਾਬਕ ਪਿਛਲੇ ਸਾਲ ਦੋ ਲੱਖ ਚਾਲੀ ਹਜ਼ਾਰ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਭਰਤੀ ਹੋਈ ਹੈ।
ਦੱਸ ਦਈਏ ਕਿ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ Canada ਦੇ ਵਿੱਚ ਬਿਨਾਂ ਦਸਤਾਵੇਜ਼ਾਂ ਤੋਂ ਰਹਿਣ ਵਾਲੇ ਲੋਕਾਂ ਨੂੰ ਪੱਕਾ ਕਰਨ ਦੇ ਵਿਕਲਪ ਤਲਾਸ਼ ਰਹੀ ਹੈ, ਪਰ ਉਹਨਾਂ ਕਿਹਾ ਕਿ ਉਹ ਮੁਲਕ ਦੇ ਵਿੱਚ ਜਾਂ ਸਰਕਾਰੀ ਕੌਕਸ ਦੇ ਵਿੱਚ ਇਸ ਮੁੱਦੇ ਉੱਤੇ ਸਹਿਮਤੀ ਨਹੀਂ ਦੇਖ ਪਾ ਰਹੇ। ਇੱਕ ਰਿਪੋਰਟ ਦੇ ਅਨੁਸਾਰ ਹਾਊਸ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਮਿਲਰ ਨੇ ਇਸ ਵਿਚਾਰ ਬਾਰੇ ਸਕਾਰਾਤਮਕ ਗੱਲ ਕੀਤੀ, ਪਰ ਉਹਨਾਂ ਕਿਹਾ ਕਿ ਇਸ ਮੁੱਦੇ ਉੱਤੇ ਚੱਲ ਰਹੀ ਬਹਿਸ ਨੇ ਉਹਨਾਂ ਨੂੰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਇਸ ਦੇ ਸੰਭਾਵੀ ਪ੍ਰਭਾਵਾਂ ਬਾਰੇ ਸੁਚੇਤ ਰਹਿਣ ਲਈ ਪ੍ਰੇਰਿਤ ਕੀਤਾ ਹੈ। ਪ੍ਰੋਗਰਾਮ ਦੀ ਮੇਜ਼ਬਾਨ ਕੈਥਰੀਨ ਕਲੇਨ ਦੇ ਨਾਲ ਗੱਲ ਕਰਦਿਆਂ ਮਿਲਰ ਨੇ ਕਿਹਾ ਕਿ ਮੈਂ ਸੋਚਦਾ ਹਾਂ ਕਿ ਮਾਨਵਤਾਵਾਦੀ ਨਜ਼ਰੀਏ ਤੋਂ ਇਸ ਦੀ ਤੁਕ ਬਣਦੀ ਹੈ, ਆਰਥਿਕ ਦ੍ਰਿਸ਼ਟੀਕੋਣ ਤੋਂ ਇਹ ਅਰਥ ਲੱਗਦਾ ਹੈ, ਪਰ ਨਾਲ ਹੀ ਮੈਨੂੰ ਨਹੀਂ ਲੱਗਦਾ ਕਿ Canada ਦੇ ਵਿੱਚ ਇਸ ਬਾਰੇ ਸਹਿਮਤੀ ਹੈ ਕਿ ਅਜਿਹਾ ਕਰਨਾ ਹੈ ਜਾਂ ਨਹੀਂ। ਮੈਂ ਇਹ ਕਹਿਣ ਦਾ ਵੀ ਸਾਹਸ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਸਾਡੇ ਕੌਕਸ ਦੇ ਵਿੱਚ ਵੀ ਇਸ ਬਾਰੇ ਸਹਿਮਤੀ ਹੀ ਹੋਵੇ। ਇਹ ਮੇਰੇ ਰੁਕਣ ਦਾ ਕਾਰਨ ਬਣਦਾ ਹੈ। ਬਿਨਾਂ ਕਾਗਜ਼ਾਂ ਵਾਲੇ ਇਹ ਉਹ ਇਮੀਗ੍ਰਾਂਟਸ ਹਨ ਜਿਨ੍ਹਾਂ ਕੋਲ ਕੋਈ ਲੀਗਲ ਸਟੇਟਸ ਨਹੀਂ ਹੈ, ਭਾਵ ਜਿਨ੍ਹਾਂ ਕੋਲ Canada ਵਿੱਚ ਰਹਿਣ ਦੇ ਅਧਿਕਾਰਿਤ ਦਸਤਾਵੇਜ਼ ਨਹੀਂ ਹਨ। ਲਿਬਰਲਾਂ ਨੇ ਦੋ ਹਜ਼ਾਰ ਇੱਕੀ ਦੇ ਅਖੀਰ ਦੇ ਵਿੱਚ Canada ਵਿੱਚ ਯੋਗਦਾਨ ਪਾਉਣ ਵਾਲੇ ਗੈਰ ਦਸਤਾਵੇਜ਼ੀ ਕਾਮਿਆਂ ਨੂੰ ਪੱਕਾ ਦੇ ਤਰੀਕਿਆਂ ਦੀ ਪੜਚੋਲ ਕਰਨ ਦਾ ਦਾਅਵਾ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਉਹਨਾਂ ਕੋਲ ਇਸ ਪ੍ਰਸਤਾਵ ਨੂੰ ਲਾਗੂ ਕਰਨ ਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ। ਟਰੂਡੋ ਨੇ ਇਸ ਸਾਲ ਮਈ ਦੇ ਵਿੱਚ ਕਿਹਾ ਸੀ ਕਿ ਪੱਕੇ ਹੋਣ ਅਤੇ ਸਿਟੀਜ਼ਨਸ਼ਿਪ ਦੇ ਲਈ ਕੋਈ ਰਸਤਾ ਹੋਣਾ ਜ਼ਰੂਰੀ ਹੈ, ਜਿਸ ਉੱਤੇ ਮੈਂ ਜਾਣਦਾ ਹਾਂ ਕਿ ਇਮੀਗ੍ਰੇਸ਼ਨ ਮੰਤਰੀ ਕੰਮ ਕਰ ਰਹੇ ਨੇ ਤੇ ਕੁਝ ਮਾਮਲਿਆਂ ਦੇ ਵਿੱਚ ਸਾਨੂੰ ਦੇਸ਼ ਨਿਕਾਲੇ ਦੀਆਂ ਕਾਰਵਾਈਆਂ ਵਿੱਚ ਤੇਜ਼ੀ ਲਿਆਉਣ ਦੀ ਵੀ ਲੋੜ ਹੈ।
ਟੋਰਾਂਟੋ ਪੁਲਿਸ ਨੇ ਕਾਰ ਚੋਰੀ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਨੇ ਸੌ ਤੋਂ ਵੱਧ ਚੋਰੀ ਕੀਤੀਆਂ ਗੱਡੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਦੇ ਵੱਲੋਂ ਗ੍ਰਿਫਤਾਰ ਚਾਰ ਸ਼ੱਕੀਆਂ ਦੇ ਵਿੱਚੋਂ ਇੱਕ ਸਰਵਿਸ ਓਨਟਾਰੀਓ ਦਾ ਸਾਬਕਾ ਮੁਲਾਜ਼ਮ ਹੈ, ਜੋ ਸੰਭਾਵਿਤ ਤੌਰ ਉੱਤੇ ਫਰਜ਼ੀ ਦਸਤਾਵੇਜ਼ ਅਤੇ ਲਾਇਸੈਂਸ ਪਲੇਟਸ ਤਿਆਰ ਕਰਨ ਦੇ ਵਿੱਚ ਮਦਦ ਕਰਦਾ ਸੀ।
ਟੋਰਾਂਟੋ ਪੁਲਿਸ ਸਰਵਿਸ ਦੇ ਤਰਵੰਜਾ ਡਿਵੀਜ਼ਨ ਦੇ ਜਾਂਚਕਰਤਾਵਾਂ ਨੇ ਪ੍ਰੋਜੈਕਟ ਪੋਚਰ ਦੇ ਤਹਿਤ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਜਾਂਚ ਦੇ ਨਤੀਜਿਆਂ ਦਾ ਐਲਾਨ ਕੀਤਾ। ਪੁਲਿਸ ਕਰਮੀਆਂ ਨੇ ਕਿਹਾ ਹੈ ਕਿ ਮੁੜ ਵਿਨ ਕੀਤੇ ਵਾਹਨਾਂ ਨੂੰ ਫਿਰ ਆਨਲਾਈਨ ਬਾਜ਼ਾਰਾਂ ਰਾਹੀਂ ਬੇਲੋੜੇ ਖਰੀਦਦਾਰਾਂ ਨੂੰ ਵੇਚਿਆ ਜਾਂਦਾ ਹੈ ਤੇ ਸ਼ਹਿਰ ਦੇ ਆਲੇ-ਦੁਆਲੇ ਹੋਰ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਚਾਰ ਆਦਮੀਆਂ ਨੂੰ ਮਈ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਕੁੱਲ ਅਠਾਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ ਇੱਕ ਅਪਰਾਧਿਕ ਸੰਗਠਨ ਵਿੱਚ ਹਿੱਸਾ ਲੈਣਾ, ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ, ਵਾਹਨ ਪਛਾਣ ਨੰਬਰਾਂ ਨਾਲ ਛੇੜਛਾੜ ਅਤੇ ਜਾਅਲੀ ਦਸਤਾਵੇਜ਼ਾਂ ਨੂੰ ਬਿਆਨ ਕਰਨਾ ਸ਼ਾਮਿਲ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਲਗਭਗ ਸਾਢੇ ਨੌਂ ਮਿਲੀਅਨ ਡਾਲਰ ਦੀ ਕੀਮਤ ਦੇ ਸੌ ਤੋਂ ਵੱਧ ਚੋਰੀ ਕੀਤੇ ਵਾਹਨ ਜ਼ਬਤ ਕੀਤੇ ਨੇ, ਜੋ ਇਹਨਾਂ ਵਿਅਕਤੀਆਂ ਨਾਲ ਜੁੜੇ ਹੋਏ ਨੇ। ਉਹਨਾਂ ਸੌ ਵਾਹਨਾਂ ਵਿੱਚੋਂ ਇੱਕੀ ਲਗਜ਼ਰੀ ਵਾਹਨਾਂ ਨੂੰ ਮੁੜ ਵਿਨ ਕੀਤਾ ਗਿਆ ਸੀ, ਜਿਨ੍ਹਾਂ ਦੀ ਕੀਮਤ ਲਗਭਗ ਇੱਕ ਪੁਆਇੰਟ ਅੱਠ ਮਿਲੀਅਨ ਡਾਲਰ ਸੀ। ਪੁਲਿਸ ਕਰਮੀਆਂ ਨੇ ਜਾਣਕਾਰੀ ਦਿੱਤੀ ਕਿ ਸਾਰੇ ਵਾਹਨ ਸ਼ਹਿਰ ਦੇ ਕੇਂਦਰ ਤੋਂ ਇੱਕ ਘੰਟੇ ਦੀ ਡਰਾਈਵ ਦੇ ਅੰਦਰ ਜ਼ਬਤ ਕਰ ਲਏ ਗਏ ਸਨ। ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਪੇਸ਼ ਕਰਦਿਆਂ ਹੋਇਆਂ ਪੁਲਿਸ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
Uh, so the purpose of Project Poacher was to identify and arrest members of a suspected auto theft group responsible for revinning stolen motor vehicles within the City of Toronto. As the project progressed, we learned that the suspects were conspiring with a former Service Ontario member. Uh, this former employee was allegedly being paid by members of this group to provide clean vehicle documents and plates in order to disguise stolen motor vehicles, making them appear legitimate to unsuspecting buyers. It's alleged that the suspects would provide the former employee with document or with vehicle identification numbers from vehicles that had previously been sold or exported out of the country. In exchange for money, the former employee would then create new, legitimate-looking vehicle registrations and license plate for these clean V I Ns. These falsified documents were then used to re-V I N the stolen vehicles, effectively disguising them and making them appear legitimate. The stolen vehicles, now with new identities, were sold to unsuspecting buyers or used in other criminal activities throughout the city. Some vehicles were even registered to non-existent or deceased individuals in an effort to confuse their detection by law enforcement. In May of this year, we executed seven criminal code search warrants, uh, throughout the City of Toronto and the G T A on residences, commercial garages, and vehicles. In total, members of this group are responsible for revinning over one hundred stolen vehicles to date, uh, worth approximately nine point five million dollars. Throughout the investigation, from that one hundred, we have recovered so far twenty-one stolen revinned luxury vehicles, valued between one point five and one point eight million dollars.
I also want to thank the members at fifty-three Division Major Crime Unit for their dedication and this hard work in this complex investigation. Their commitment has been crucial in addressing these crimes, and because of their efforts, we continue to work to enhance the safety of our communities. Uh, thank you. Uh, I'll now take any questions.
ਦੱਸ ਦਈਏ, ਪ੍ਰੋਜੈਕਟ ਪੋਚਰ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਸਮੂਹ ਦੇ ਮੈਂਬਰਾਂ ਦੀ ਪਛਾਣ ਕਰਨ ਅਤੇ ਗ੍ਰਿਫਤਾਰੀ ਕਰਨ ਦੇ ਟੀਚੇ ਨਾਲ ਸ਼ੁਰੂ ਹੋਇਆ ਸੀ, ਜਿਨ੍ਹਾਂ ਨੂੰ ਰੀ-ਵਿਨਿੰਗ ਡੀਟ ਵਜੋਂ ਜਾਣੀ ਜਾਂਦੀ ਪ੍ਰਕਿਰਿਆ ਦੁਆਰਾ ਕਈ ਮੋਟਰ ਵਾਹਨਾਂ ਨੂੰ ਚੋਰੀ ਕਰਨ ਅਤੇ ਦੁਬਾਰਾ ਰਜਿਸਟਰ ਕਰਨ ਦਾ ਸ਼ੱਕ ਸੀ। ਹਾਲ ਹੀ ਦੇ ਸਾਲਾਂ ਵਿੱਚ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਆਟੋ ਚੋਰੀ ਵਿੱਚ ਵਾਧਾ ਹੋਇਆ ਹੈ। ਟੋਰਾਂਟੋ ਪੁਲਿਸ ਦੇ ਮੁੱਖ ਅਪਰਾਧ ਸੰਕੇਤਕ ਡੈਸ਼ਬੋਰਡ ਦੇ ਅਨੁਸਾਰ ਟੋਰਾਂਟੋ ਵਿੱਚ ਵਾਹਨ ਚੋਰੀਆਂ ਵਿੱਚ ਦੋ ਹਜ਼ਾਰ ਬਾਈ ਦੇ ਮੁਕਾਬਲੇ ਪਿਛਲੇ ਸਾਲ ਚੌਵੀ ਪੁਆਇੰਟ ਸੱਤ ਪ੍ਰਤੀਸ਼ਤ ਵਾਧਾ ਹੋਇਆ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਬਾਰਾਂ ਹਜ਼ਾਰ ਦੋ ਸੌ ਬਾਹਠ ਰਿਕਾਰਡ ਕੀਤੇ ਗਏ। ਇਹ ਭਾਰੀ ਵਾਧਾ ਸਾਲ ਦੋ ਹਜ਼ਾਰ ਇੱਕੀ ਤੋਂ ਸਾਲ ਦੋ ਹਜ਼ਾਰ ਬਾਈ ਵਿੱਚ ਸੰਤਾਲੀ ਪੁਆਇੰਟ ਚਾਰ ਪ੍ਰਤੀਸ਼ਤ ਦੀ ਛਾਲ ਤੋਂ ਬਾਅਦ ਹੋਇਆ ਹੈ। ਕਈ ਓਨਟਾਰੀਓ ਪੁਲਿਸ ਬਲਾਂ ਦੇ ਅਨੁਸਾਰ ਹਿੰਸਕ ਕਾਰ ਜੈਕਿੰਗ ਵਿੱਚ ਵੀ ਵਾਧਾ ਹੋਇਆ ਹੈ। ਟੋਰਾਂਟੋ ਪੁਲਿਸ ਸਿਫਾਰਸ਼ ਕਰਦੀ ਹੈ ਕਿ ਜਿਹੜਾ ਵੀ ਵਿਅਕਤੀ ਵਰਤਿਆ ਗਿਆ ਵਾਹਨ ਖਰੀਦਣਾ ਚਾਹੁੰਦਾ ਹੈ, ਉਹ ਇਸ ਦੀ ਵਿਆਪਕ ਵਾਹਨ ਇਤਿਹਾਸ ਰਿਪੋਰਟ ਪ੍ਰਾਪਤ ਕਰੇ ਅਤੇ ਉਸ ਦਾ ਵਿਸ਼ਲੇਸ਼ਣ ਕਰੇ। ਰੀਵਿਨ ਕੀਤੇ ਵਾਹਨਾਂ ਵਿੱਚ ਅਕਸਰ ਅੰਤਰ ਹੁੰਦੇ ਨੇ, ਜਿਵੇਂ ਕਿ ਗਲਤ ਰੰਗ ਹੋਣਾ ਜਾਂ ਅਸੰਗਤ ਓਡੋਮੀਟਰ ਰੀਡਿੰਗ ਹੋਣਾ। ਪੁਲਿਸ ਨੇ ਅਪੀਲ ਕੀਤੀ ਹੈ ਕਿ ਜੇ ਨਾਗਰਿਕਾਂ ਨੂੰ ਵਾਹਨ ਚੋਰੀ ਸੰਬੰਧੀ ਜਾਂ ਫਿਰ ਰੀਵਿਨਿੰਗ ਵਾਹਨਾਂ ਸੰਬੰਧੀ ਕੋਈ ਵੀ ਜਾਣਕਾਰੀ ਹੋਵੇ ਤਾਂ ਟੋਰਾਂਟੋ ਪੁਲਿਸ ਦੇ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਵੱਡਾ ਐਲਾਨ ਕਰਦਿਆਂ ਕਿਹਾ ਹੈ ਕਿ ਹੁਣ ਕੌਮਾਂਤਰੀ ਵਿਦਿਆਰਥੀ ਅਤੇ ਵਿਦੇਸ਼ੀ ਨਾਗਰਿਕ ਅਮਰੀਕਾ Canada ਦੇ ਬਾਰਡਰ ਉੱਤੇ ਪੋਸਟ ਗ੍ਰੈਜੂਏਟ Work Permit ਦੀ ਅਰਜ਼ੀ ਦਾਇਰ ਨਹੀਂ ਕਰ ਸਕਣਗੇ। ਮਾਰਕ ਮਿਲਰ ਮੁਤਾਬਕ ਮੁਲਕ ਦੇ ਵਿੱਚ ਆਰਜ਼ੀ ਤੌਰ ਉੱਤੇ ਮੌਜੂਦ ਕੁਝ ਲੋਕ Work Permit ਜਾਂ ਸਟੱਡੀ ਵੀਜ਼ਾ ਦੀ ਪ੍ਰੋਸੈਸਿੰਗ ਦੇ ਵਿੱਚ ਲੱਗਣ ਵਾਲੇ ਸਮੇਂ ਤੋਂ ਬਚਣ ਦੇ ਲਈ ਅਮਰੀਕਾ ਚਲੇ ਜਾਂਦੇ ਸਨ ਅਤੇ ਉਸੇ ਦਿਨ ਵਾਪਸ ਕਰਦਿਆਂ ਬਾਰਡਰ ਉੱਤੇ Work Permit ਦੀ ਅਰਜ਼ੀ ਦਾਇਰ ਕਰ ਦਿੰਦੇ ਸਨ ਤਾਂ ਕਿ ਤੁਰੰਤ ਕੰਮ ਹੋ ਸਕੇ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੀਤੇ ਦਿਨ ਇਹ ਜਾਣਕਾਰੀ ਦਿੱਤੀ ਹੈ ਕਿ ਵਿਦੇਸ਼ੀ ਨਾਗਰਿਕ ਹੁਣ ਅਮਰੀਕਾ Canada ਸਰਹੱਦ ਤੇ ਪੋਸਟ ਗ੍ਰੈਜੂਏਟ Work Permit ਲਈ ਅਰਜ਼ੀ ਨਹੀਂ ਦੇ ਸਕਣਗੇ। ਮਿਲਰ ਨੇ ਕਿਹਾ ਹੈ ਕਿ ਇਹ ਕਦਮ ਫਲੈਗ ਪੋਲਿੰਗ ਵਜੋਂ ਜਾਣੀ ਜਾਂਦੀ ਕਿਸੇ ਚੀਜ਼ ਨੂੰ ਘਟਾਉਣ ਲਈ ਲਾਗੂ ਕੀਤਾ ਜਾ ਰਿਹਾ ਹੈ, ਜੋ ਕਿ ਉਦੋਂ ਹੁੰਦਾ ਹੈ ਜਦੋਂ Canada ਦੇ ਕੁਝ ਅਸਥਾਈ ਨਿਵਾਸੀ ਦੇਸ਼ ਛੱਡ ਕੇ ਆਨਲਾਈਨ ਕੰਮ ਜਾਂ ਅਧਿਐਨ ਪਰਮਿਟ ਲਈ ਅਰਜ਼ੀ ਦੇਣ ਵਿੱਚ ਸ਼ਾਮਿਲ ਆਮ ਉਡੀਕ ਸਮੇਂ ਨੂੰ ਬਾਈਪਾਸ ਕਰਦੇ ਨੇ ਤੇ ਫਿਰ ਤੁਰੰਤ ਮੁੜ ਦਾਖਲ ਹੁੰਦੇ ਨੇ ਅਤੇ ਉਸੇ ਦਿਨ ਦੀ ਇਮੀਗ੍ਰੇਸ਼ਨ ਸੇਵਾ ਪ੍ਰਾਪਤ ਕਰਦੇ ਨੇ। ਫਲੈਗਪੋਲਰਜ਼ ਤੋਂ ਅਰਜ਼ੀਆਂ ਤੇ ਕਾਰਵਾਈ ਕਰਨ ਲਈ ਲੋੜੀਂਦਾ ਸਮਾਂ ਤੇ ਮਿਹਨਤ ਸਰਹੱਦ ਦੇ ਦੋਵਾਂ ਪਾਸਿਆਂ ਦੇ ਅਫਸਰਾਂ ਨੂੰ ਕੈਨੇਡੀਅਨਾਂ ਅਤੇ ਅਮਰੀਕਨਾਂ ਦੀ ਸੁਰੱਖਿਆ ਅਤੇ ਖੁਸ਼ਹਾਲੀ ਦੀ ਰੱਖਿਆ ਵਿੱਚ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਤੋਂ ਦੂਰ ਲੈ ਜਾਂਦੀ ਹੈ। ਇਹ ਉਪਾਅ ਇਮੀਗ੍ਰੇਸ਼ਨ ਪ੍ਰਣਾਲੀ ਦੀ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਇਸ ਅਭਿਆਸ ਨੂੰ ਰੋਕਣ ਵਿੱਚ ਮਦਦ ਕਰੇਗਾ।
ਮੰਤਰੀ ਮਾਰਕ ਮਿਲਰ ਦਾ ਅਜਿਹਾ ਮੰਨਣਾ ਹੈ। ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲਬਲੈਂਕ ਨੇ ਕਿਹਾ ਹੈ ਕਿ ਫਲੈਗ ਪੋਲਿੰਗ ਸਾਡੇ ਸਰਹੱਦੀ ਸੇਵਾਵਾਂ ਦੇ ਅਧਿਕਾਰੀਆਂ ਤੇ ਇੱਕ ਅਣਉਚਿਤ ਬੋਝ ਪਾਉਂਦੀ ਹੈ, ਜ਼ਰੂਰੀ ਤੌਰ ਤੇ ਜਦੋਂ ਫਲੈਗ ਪੋਲ ਇੱਕ ਵਿਅਕਤੀ Canada ਤੋਂ ਬਾਹਰ ਨਿਕਲਦਾ ਹੈ ਅਤੇ ਅਮਰੀਕੀ ਸਰਹੱਦੀ ਅਧਿਕਾਰੀਆਂ ਨੂੰ ਰਿਪੋਰਟ ਕਰਦਾ ਹੈ ਅਤੇ ਇਹ ਦਰਸਾਉਂਦਾ ਹੈ ਕਿ ਉਹ Canada ਵਾਪਸ ਆਉਣ ਦਾ ਇਰਾਦਾ ਰੱਖਦਾ ਹੈ ਅਤੇ ਸੰਯੁਕਤ ਰਾਜ ਵਿੱਚ ਨਹੀਂ ਰਹਿਣਾ ਚਾਹੁੰਦਾ। ਕੈਨੇਡੀਅਨ ਪੁਆਇੰਟ ਆਫ ਐਂਟਰੀ ਤੇ ਪਹੁੰਚਣ ਤੇ ਸੀ ਬੀ ਐਸ ਏ ਫਿਰ ਉਸ ਵਿਅਕਤੀ ਦੀ ਇਮੀਗ੍ਰੇਸ਼ਨ ਸੇਵਾ ਲਈ ਅਰਜ਼ੀ ਤੇ ਵਿਚਾਰ ਕਰ ਸਕਦਾ ਹੈ ਜਿਸ ਨੂੰ ਉਹ ਪ੍ਰਾਪਤ ਕਰਨਾ ਚਾਹੁੰਦਾ ਹੈ। ਆਪਣੇ ਬਿਆਨ ਵਿੱਚ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada ਨੇ ਕਿਹਾ ਹੈ ਕਿ ਹਾਲ ਹੀ ਵਿੱਚ Canada ਭਰ ਵਿੱਚ ਬਾਰਾਂ ਬੰਦਰਗਾਹਾਂ ਤੇ ਫਲੈਗ ਪੋਲਿੰਗ ਘੰਟੇ ਘਟਾ ਦਿੱਤੇ ਗਏ ਨੇ ਤਾਂ ਜੋ ਬਾਰਡਰ ਸਰਵਿਸਿਜ਼ ਅਫਸਰਾਂ ਨੂੰ ਪੀਕ ਪੀਰੀਅਡਾਂ ਵਿੱਚ ਵੱਡੀ ਗਿਣਤੀ ਵਿੱਚ ਯਾਤਰੀਆਂ ਦੀ ਕੁਸ਼ਲਤਾ ਨਾਲ ਪ੍ਰਕਿਰਿਆ ਕਰਨ ਅਤੇ ਹੋਰ ਪ੍ਰਮੁੱਖ ਤਰਜੀਹਾਂ ਤੇ ਧਿਆਨ ਕੇਂਦਰਿਤ ਕਰਨ ਦੀ ਇਜਾਜ਼ਤ ਦਿੱਤੀ ਜਾ ਸਕੇ। ਏਜੰਸੀ ਨੇ ਕਿਹਾ ਹੈ ਕਿ ਉਹ ਅਸਥਾਈ ਨਿਵਾਸੀਆਂ ਨੂੰ ਫਲੈਗ ਪੋਲ ਦਾ ਸਹਾਰਾ ਲੈਣ ਦੀ ਬਜਾਏ Canada ਵਿੱਚ Work Permit ਲਈ ਅਰਜ਼ੀ ਦੇਣ ਲਈ ਉਤਸ਼ਾਹਿਤ ਕਰਨ ਦੀ ਉਮੀਦ ਕਰ ਰਹੀ ਹੈ। ਇਸ ਉਦੇਸ਼ ਲਈ I R C C ਨੇ ਕਿਹਾ ਹੈ ਕਿ ਇਹ Canada ਵਿੱਚ Work Permit ਅਰਜ਼ੀਆਂ ਲਈ ਪ੍ਰਕਿਰਿਆ ਦੇ ਸਮੇਂ ਨੂੰ ਤੇਜ਼ ਕਰ ਰਿਹਾ ਹੈ, ਆਨਲਾਈਨ ਅਰਜ਼ੀ ਫਾਰਮਾਂ ਅਤੇ ਪ੍ਰਕਿਰਿਆਵਾਂ ਨੂੰ ਸਰਲ ਬਣਾ ਰਿਹਾ ਹੈ ਅਤੇ ਕਰਮਚਾਰੀਆਂ ਨੂੰ ਉਹਨਾਂ ਦੀ ਨਵੀਂ Work Permit ਅਰਜ਼ੀ ਦੀ ਪ੍ਰਕਿਰਿਆ ਦੀ ਉਡੀਕ ਕਰਨ ਦੀ ਬਜਾਏ ਤੁਰੰਤ ਨਵੇਂ ਰੁਜ਼ਗਾਰਦਾਤਾ ਲਈ ਕੰਮ ਸ਼ੁਰੂ ਕਰਨ ਲਈ ਨੌਕਰੀਆਂ ਬਦਲਣ ਤੋਂ ਪਹਿਲਾਂ ਅਧਿਕਾਰਿਤ ਕਰ ਰਿਹਾ ਹੈ।
ਓਟਾਵਾ ਸੈਂਟਰ ਦੇ ਸੰਸਦ ਮੈਂਬਰ ਯਾਸਿਰ ਨਕਵੀ ਨੇ Canada ਡੇ ਮਨਾਉਣ ਦੇ ਲਈ ਆਪਣੇ ਚੋਣ ਖੇਤਰ ਦੇ ਲੋਕਾਂ ਨੂੰ ਭੇਜੇ ਗਏ Canada ਦੇ ਨਕਸ਼ੇ ਦੇ ਵਿੱਚ ਹੋਈ ਗਲਤੀ ਦੇ ਲਈ ਮੁਆਫੀ ਮੰਗੀ ਹੈ, ਜਿਸ ਦੀ ਪੋਸਟ ਨਕਵੀ ਨੇ ਐਕਸ ਉੱਤੇ ਪਾ ਕੇ ਨਕਸ਼ੇ ਵਿੱਚ ਹੋਈ ਗਲਤੀ ਨੂੰ ਸਵੀਕਾਰ ਕੀਤਾ ਹੈ।
ਓਟਾਵਾ ਸੈਂਟਰ ਦੇ ਸੰਸਦ ਮੈਂਬਰ ਯਾਸਿਰ ਨਕਵੀ ਨੇ Canada ਡੇ ਮਨਾਉਣ ਦੇ ਲਈ ਆਪਣੇ ਚੋਣ ਖੇਤਰ ਦੇ ਲੋਕਾਂ ਨੂੰ ਭੇਜੇ ਗਏ Canada ਦੇ ਨਕਸ਼ੇ ਦੇ ਵਿੱਚ ਹੋਈ ਗਲਤੀ ਲਈ ਮੁਆਫੀ ਮੰਗੀ ਹੈ। ਲੋਕਾਂ ਨੂੰ ਇੱਕ ਜੁਲਾਈ ਨੂੰ Canada ਡੇ ਤੋਂ ਪਹਿਲਾਂ ਨਕਸ਼ੇ ਦੇ ਵਿੱਚ ਰੰਗ ਭਰਨ ਦੇ ਲਈ ਕਿਹਾ ਗਿਆ ਸੀ। ਹਾਲਾਂਕਿ ਰੰਗ ਭਰਨ ਵਾਲੇ ਨਕਸ਼ਿਆਂ ਦੇ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਅਤੇ ਯੂਕੋਨ ਸ਼ਾਮਲ ਨਹੀਂ ਨੇ। ਐਕਸ ਉੱਤੇ ਨਕਵੀ ਨੇ ਨਕਸ਼ੇ ਦੇ ਵਿੱਚ ਹੋਈ ਗਲਤੀ ਨੂੰ ਸਵੀਕਾਰ ਕੀਤਾ ਹੈ, ਜਿਸ ਦੇ ਵਿੱਚ ਸੂਬੇ ਅਤੇ ਖੇਤਰ ਦਾ ਨਾਮ ਨਹੀਂ ਸੀ। ਉਹਨਾਂ ਕਿਹਾ ਕਿ ਅਸੀਂ ਗਲਤੀ ਕੀਤੀ ਹੈ, ਨਕਸ਼ੇ ਦੇ ਵਿੱਚ ਪੀ ਈ ਆਈ ਅਤੇ ਯੂਕੋਨ ਦਾ ਨਾਮ ਨਹੀਂ ਹੈ। ਮੈਂ ਅਤੇ ਮੇਰੀ ਟੀਮ ਮੁਆਫੀ ਮੰਗਦੇ ਹਾਂ। ਬੱਚਿਆਂ ਨੂੰ ਕਿਰਪਾ ਕਰਕੇ ਸਾਡਾ ਭੂਗੋਲ ਸਿਖਾਉਣ ਜਾਂ ਇਸ ਵੱਖ-ਵੱਖ ਸਥਾਨਾਂ ਬਾਰੇ ਜ਼ਿਆਦਾ ਜਾਣਨ ਦੇ ਲਈ ਇੱਕ ਇੰਟਰੈਕਟਿਵ ਨਕਸ਼ੇ ਦੇ ਰੂਪ ਵਿੱਚ ਸੋਚੋ। ਨਕਵੀ ਦੇ ਦਫ਼ਤਰ ਵੱਲੋਂ ਓਟਵਾ ਸੈਂਟਰ ਦੇ ਵਿੱਚ Canada ਦੇ ਝੰਡੇ ਦੇ ਪੋਸਟਰ ਵੰਡੇ ਜਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਯਾਸਿਰ ਨਕਵੀ ਦੇ Canada ਦੇ ਨਕਸ਼ੇ ਦਾ ਨਕਸ਼ਾ ਇੱਕ ਦੇਸ਼ ਨੂੰ ਦਰਸਾਉਂਦਾ ਹੈ ਜਿਸ ਤੋਂ ਕੈਨੇਡੀਅਨ ਜਾਣੂ ਨਹੀਂ ਹਨ। ਇਸ ਦੇ ਵਿੱਚ ਅੱਠ ਸੂਬੇ ਅਤੇ ਦੋ ਪ੍ਰਦੇਸ਼ ਹਨ। Canada ਦੇ ਦਸ ਸੂਬੇ ਅਤੇ ਤਿੰਨ ਪ੍ਰਦੇਸ਼ ਹਨ। Canada ਦਿਵਸ ਮਨਾਉਣ ਦੇ ਲਈ ਲਿਬਰਲ ਐਮਪੀ ਦੁਆਰਾ ਟੈਕਸ ਦਾਤਾ ਦੁਆਰਾ ਫੰਡ ਕੀਤੇ ਗਏ ਸਿਆਸੀ ਫਲਾਇਰ, ਜੋ ਕਿ ਉਸਦੇ ਓਟਾਵਾ ਸੈਂਟਰ ਰਾਈਡਿੰਗ ਦੇ ਵਿੱਚ ਵੋਟਰਾਂ ਨੂੰ ਭੇਜਿਆ ਗਿਆ ਸੀ, ਉਸ ਵਿੱਚ ਉਸਦੀ ਸੰਪਰਕ ਜਾਣਕਾਰੀ ਦੇ ਨਾਲ ਨਕਵੀ ਦੀ ਇੱਕ ਫੋਟੋ ਸ਼ਾਮਲ ਹੈ।
ਇਸ ਦੀ ਮੁੱਖ ਵਿਸ਼ੇਸ਼ਤਾ Canada ਦਾ ਇੱਕ ਖਾਲੀ ਨਕਸ਼ਾ ਹੈ, ਜੋ ਪ੍ਰਾਪਤਕਰਤਾਵਾਂ ਨੂੰ ਨਕਸ਼ੇ ਨੂੰ ਰੰਗ ਕਰਨ ਦੇ ਲਈ ਉਤਸ਼ਾਹਿਤ ਕਰਦਾ ਹੈ। ਹਾਲਾਂਕਿ ਪ੍ਰਾਪਤਕਰਤਾਵਾਂ ਨੂੰ ਰੰਗ ਦੇਣ ਦੇ ਲਈ ਕੁਝ ਘੱਟ ਪ੍ਰਾਂਤਾਂ ਦੇ ਨਾਲ ਮਿਲੇ ਸਨ। ਪ੍ਰਿੰਸ ਐਡਵਰਡ ਆਈਲੈਂਡ ਦਾ ਸਮੁੰਦਰੀ ਪ੍ਰਾਂਤ ਆਮ ਤੌਰ ਉੱਤੇ ਨੋਵਾ ਸਕੋਸ਼ੀਆ ਤੇ ਨਿਊ ਬ੍ਰੰਸਵਿਕ ਦੇ ਵਿਚਕਾਰ ਸੇਂਟ ਲਾਰੈਂਸ ਦੀ ਖਾੜੀ ਵਿੱਚ ਸਥਿਤ ਹੈ, ਪਰ ਇਸ ਨੂੰ ਪੂਰੀ ਤਰ੍ਹਾਂ ਨਕਸ਼ੇ ਤੋਂ ਬਾਹਰ ਰੱਖਿਆ ਗਿਆ ਸੀ। ਨਕਸ਼ੇ ਵਿੱਚ ਸੂਬਾਈ ਅਤੇ ਖੇਤਰੀ ਸਰਹੱਦਾਂ ਦੀਆਂ ਕਈ ਅਸੰਗਤੀਆਂ ਵੀ ਸ਼ਾਮਲ ਨੇ। ਕਿਊਬੈਕ ਦੀ ਸਰਹੱਦ ਨਿਊ ਬ੍ਰੰਸਵਿਕ ਅਤੇ ਨੋਵਾ ਸਕੋਸ਼ੀਆ ਨੂੰ ਲੈ ਜਾਂਦੀ ਹੈ, ਉਹਨਾਂ ਨੂੰ ਇੱਕ ਪ੍ਰਾਂਤ ਵਿੱਚ ਜੋੜਦੀ ਹੈ ਅਤੇ ਯੂਕੋਨ ਅਤੇ ਉੱਤਰੀ ਪੱਛਮੀ ਪ੍ਰਦੇਸ਼ਾਂ ਵਿਚਕਾਰ ਸਰਹੱਦ ਅਲੋਪ ਹੋ ਗਈ ਹੈ। ਪ੍ਰਦੇਸ਼ਾਂ ਨੂੰ ਇੱਕ ਦੇ ਵਿੱਚ ਮਿਲਾਉਂਦੇ ਹੋਏ ਨਕਸ਼ਾ ਆਨਲਾਈਨ ਚੱਕਰ ਲਗਾ ਰਿਹਾ ਹੈ। ਬਹੁਤ ਸਾਰੇ ਸਵਾਲਾਂ ਦੇ ਨਾਲ ਕਿ ਗਲਤੀਆਂ ਦੇ ਬਾਵਜੂਦ ਇਸ ਨੂੰ ਕਿਵੇਂ ਮਨਜ਼ੂਰੀ ਦਿੱਤੀ ਗਈ ਸੀ।
ਬਗੈਰ ਕਾਗਜ਼ਾਂ ਤੋਂ Canada ਰਹਿ ਰਹੇ ਲੋਕਾਂ ਦੀ ਗਿਣਤੀ ਤਿੰਨ ਲੱਖ ਤੋਂ ਛੇ ਲੱਖ ਦੇ ਵਿਚਕਾਰ ਹੈ, ਪਰ Canada ਸਰਕਾਰ ਬਿਨਾਂ ਕਾਗਜ਼ਾਂ ਤੋਂ Canada ਰਹਿੰਦੇ ਲੋਕਾਂ ਨੂੰ ਪੱਕਾ ਕਰਨ ਬਾਰੇ ਲੋਕ ਤੇ ਲਿਬਰਲਸ ਅਤੇ ਇੱਕ ਰਾਏ ਨਹੀਂ ਬਣਾ ਪਾ ਰਹੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ Canada ਦੇ ਵਿੱਚ ਬਿਨਾਂ ਦਸਤਾਵੇਜ਼ਾਂ ਤੋਂ ਰਹਿਣ ਵਾਲੇ ਲੋਕਾਂ ਨੂੰ ਪੱਕਾ ਕਰਨ ਦੇ ਲਈ ਵਿਕਲਪ ਤਲਾਸ਼ ਰਹੀ ਹੈ, ਪਰ ਉਹਨਾਂ ਕਿਹਾ ਹੈ ਕਿ ਉਹ ਮੁਲਕ ਦੇ ਵਿੱਚ ਜਾਂ ਸਰਕਾਰੀ ਕੌਕਸ ਦੇ ਵਿੱਚ ਇਸ ਮੁੱਦੇ ਉੱਤੇ ਸਹਿਮਤੀ ਬਣਦੀ ਨਹੀਂ ਦੇਖ ਪਾ ਰਹੇ।
Canada ਦੇ ਵਿੱਚ ਨਵੇਂ ਨਿਯਮ ਲਾਗੂ ਹੋਣ ਤੋਂ ਬਾਅਦ Canada ਦੇ ਵਿੱਚ ਵਿਦੇਸ਼ੀ ਕਾਮਿਆਂ ਦਾ ਹੜ੍ਹ ਆਉਂਦਾ ਨਜ਼ਰ ਆ ਰਿਹਾ ਹੈ। ਇੱਕ ਸਰਵੇ ਦੀ ਰਿਪੋਰਟ ਮੁਤਾਬਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਲੱਖ ਨੌ ਹਜ਼ਾਰ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ Work Permit, ਜੋ ਇਸ ਵੇਲੇ ਢਾਈ ਗੁਣਾ ਤੋਂ ਜ਼ਿਆਦਾ ਵੱਧ ਚੁੱਕੇ ਨੇ। ਮਹਾਮਾਰੀ ਮਗਰੋਂ ਕਿਰਤੀਆਂ ਦੀ ਕਿੱਲਤ ਦੂਰ ਕਰਨ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਗਈ ਅਤੇ ਕੁਝ ਆਰਥਿਕ ਮਾਹਰਾਂ ਨੇ ਇਸ ਕਦਮ ਦਾ ਵਿਰੋਧ ਵੀ ਕੀਤਾ, ਪਰ ਸਮੇਂ ਦੇ ਨਾਲ ਕੁਝ ਖੇਤਰਾਂ ਵਿੱਚ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਭਰਮਾਰ ਹੋ ਗਈ। ਯੂਨੀਵਰਸਿਟੀ ਆਫ ਵਾਟਰਲੂ ਦੇ ਪ੍ਰੋਫੈਸਰ ਮਿਕਲ ਸਕਰਡ ਨੇ ਦੱਸਿਆ ਕਿ ਮੁੱਢਲੇ ਤੌਰ ਉੱਤੇ ਕਿਰਤੀਆਂ ਦੀ ਕਿੱਲਤ ਦੂਰ ਕਰਨ ਵਾਸਤੇ ਦਿੱਤੀ ਢਿੱਲ ਦਾ ਉਦਯੋਗਾਂ ਨੇ ਫਾਇਦਾ ਉਠਾਇਆ ਹੈ। ਮਿਸਾਲ ਵਜੋਂ ਪ੍ਰਸ਼ਾਸਕੀ ਸਹਾਇਕ ਦੀਆਂ ਅਸਾਮੀਆਂ ਵਾਸਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਰਫ ਦੋ ਸੌ ਸਤਾਸੀ ਆਰਜ਼ੀ ਵਿਦੇਸ਼ੀ ਕਾਮੇ ਭਰਤੀ ਕੀਤੇ ਗਏ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅੰਕੜਾ ਸਾਢੇ ਤਿੰਨ ਹਜ਼ਾਰ ਤੱਕ ਪਹੁੰਚ ਗਿਆ। ਇਸ ਤੋਂ ਇਲਾਵਾ ਲਾਈਟ ਡਿਊਟੀ ਕਲੀਨਰਾਂ ਦੀ ਗਿਣਤੀ ਦੋ ਸੌ ਇੱਕ ਤੋਂ ਵੱਧ ਕੇ ਤਿੰਨ ਹਜ਼ਾਰ ਤੋਂ ਟੱਪ ਗਈ। ਆਰਜ਼ੀ ਵਿਦੇਸ਼ੀ ਕਾਮਿਆਂ ਦੀ ਸਭ ਤੋਂ ਜ਼ਿਆਦਾ ਮੰਗ ਫਾਸਟ ਫੂਡ ਚੇਨਸ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਦਕਿ ਖੇਤੀ ਖੇਤਰ ਵੀ ਇਹਨਾਂ ਕਾਮਿਆਂ ਦੀ ਭਾਲ ਦੇ ਵਿੱਚ ਰਹਿੰਦਾ ਹੈ। ਫੂਡ ਕਾਊਂਟਰ ਅਟੈਂਡੈਂਟ ਦੀ ਨੌਕਰੀ ਵਾਸਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਰਫ ਇੱਕ ਸੌ ਸੱਤਰ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਭਰਤੀ ਹੋਈ, ਪਰ ਦੋ ਹਜ਼ਾਰ ਤੇਈ ਦੇ ਤੱਕ ਇਹ ਅੰਕੜਾ ਸਾਢੇ ਅੱਠ ਹਜ਼ਾਰ ਤੱਕ ਪਹੁੰਚ ਗਿਆ। ਹੈਰਾਨੀ ਇਸ ਗੱਲ ਦੀ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਦੇ ਨਾਲ ਵਿਤਕਰਾ ਕਰਨ ਦੇ ਦੋਸ਼ ਹੇਠ ਕਿਸੇ ਵੇਲੇ ਫੂਡ ਸਰਵਿਸ ਸੈਕਟਰ ਉੱਤੇ ਵਿਦੇਸ਼ੀ ਕਾਮਿਆਂ ਦੀ ਭਰਤੀ ਕਰਨ ਦੀ ਪਾਬੰਦੀ ਲਾਉਣ ਦੀ ਮੰਗ ਉੱਠੀ ਸੀ, ਪਰ ਸਮਾਂ ਬਦਲਿਆ ਅਤੇ ਇਸ ਵੇਲੇ ਸਭ ਤੋਂ ਵੱਧ ਆਰਜ਼ੀ ਵਿਦੇਸ਼ੀ ਕਾਮੇ ਫੂਡ ਸਰਵਿਸ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਮਹਾਮਾਰੀ ਦੌਰਾਨ ਫੂਡ ਸਰਵਿਸ ਸੈਕਟਰ ਨੂੰ ਵੱਡਾ ਨੁਕਸਾਨ ਬਰਦਾਸ਼ਤ ਕਰਨਾ ਪਿਆ।
ਅਤੇ ਘੱਟ ਤਨਖਾਹ ਉੱਤੇ ਨੌਕਰੀ ਕਰ ਰਹੇ ਕਾਮੇ ਇੱਧਰ-ਉੱਧਰ ਹੋ ਗਏ। ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਇੱਕ EMPLOYER ਦੇ ਨਾਲ ਬੰਨ੍ਹ ਕੇ ਰੱਖਣ ਦਾ ਨਿਯਮ ਹੁਣ ਹਟਾਇਆ ਜਾ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੌਰਾਨ ਇਸ ਦੇ ਸਿੱਟੇ ਵੀ ਸਾਹਮਣੇ ਆਉਣਗੇ। ਪਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਕੁਝ ਖਾਸ ਖੇਤਰਾਂ ਦੇ ਵਿੱਚ ਵਿਦੇਸ਼ੀ ਕਾਮਿਆਂ ਦੀ ਆਮਦ ਵਿੱਚ ਵਾਧਾ ਬਰਕਰਾਰ ਰਹੇਗਾ। ਕੇ ਐਫ ਸੀ ਅਤੇ ਪੀਜ਼ਾ ਹੱਟ ਵਰਗੀਆਂ ਨਾਮੀ ਫੂਡ ਚੇਨਜ਼ ਵੀ ਵੱਡੇ ਸ਼ਹਿਰਾਂ ਤੋਂ ਦੂਰ ਆਪਣਾ ਕਾਰੋਬਾਰ ਚਲਾਉਣ ਦੇ ਲਈ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਤਰਜੀਹ ਦੇਣਗੀਆਂ।
ਅਮਰੀਕਾ ਦੇ ਵਿੱਚ ਇੱਕ ਗੈਸ ਸਟੇਸ਼ਨ ਉੱਤੇ ਲੁੱਟ ਦੀ ਵਾਰਦਾਤ ਦੌਰਾਨ ਭਾਰਤੀ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਟੈਕਸਸ ਦੇ ਡੈਲਸ ਸ਼ਹਿਰ ਦੇ ਵਿੱਚ ਵਾਪਰੀ ਵਾਰਦਾਤ ਦੌਰਾਨ ਮਾਰੇ ਗਏ ਬੱਤੀ ਸਾਲਾ ਭਾਰਤੀ ਦੀ ਸ਼ਨਾਖਤ ਦਸ਼ਾਰਿਆ ਗੋਪੀ ਕ੍ਰਿਸ਼ਨ ਦੇ ਵਜੋਂ ਕੀਤੀ ਗਈ ਹੈ।
ਅਮਰੀਕਾ ਦੇ ਵਿੱਚ ਇੱਕ ਗੈਸ ਸਟੇਸ਼ਨ ਉੱਤੇ ਲੁੱਟ ਦੀ ਵਾਰਦਾਤ ਦੌਰਾਨ ਭਾਰਤੀ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਟੈਕਸਸ ਦੇ ਡੈਲਸ ਸ਼ਹਿਰ ਦੇ ਵਿੱਚ ਵਾਪਰੀ ਵਾਰਦਾਤ ਦੌਰਾਨ ਮਾਰੇ ਗਏ ਬੱਤੀ ਸਾਲਾ ਭਾਰਤੀ ਦੀ ਸ਼ਨਾਖਤ ਦਸਾਰੀ ਗੋਪੀ ਕ੍ਰਿਸ਼ਨਾ ਦੇ ਵਜੋਂ ਹੋਈ ਹੈ। ਹਿਊਸਟਨ ਵਿਖੇ ਭਾਰਤ ਦੇ ਕੌਂਸਲ ਜਨਰਲ ਡੀ ਸੀ ਮੰਜੂਨਾਥ, ਜੋ ਯੋਗ ਦਿਹਾੜੇ ਦੇ ਸੰਬੰਧ ਵਿੱਚ ਐਤਵਾਰ ਨੂੰ ਡੈਲਸ ਪਹੁੰਚੇ ਹੋਏ ਸਨ, ਉਹਨਾਂ ਦੇ ਵੱਲੋਂ ਭਾਰਤੀ ਨੌਜਵਾਨ ਦੀ ਮੌਤ ਬਾਰੇ ਤਸਦੀਕ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਸ ਵਾਰਦਾਤ ਦਾ ਅਰਕਨਸਾ ਵਿਖੇ ਹੋਈ ਗੋਲੀਬਾਰੀ ਨਾਲ ਕੋਈ ਸੰਬੰਧ ਨਹੀਂ, ਜਿਵੇਂ ਕਿ ਕੁਝ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ। ਗੋਪੀ ਕ੍ਰਿਸ਼ਨਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਿਆਂ ਕੌਂਸਲ ਜਨਰਲ ਨੇ ਕਿਹਾ ਕਿ ਡੈਲਸ ਦੇ ਪਲੇਜ਼ੈਂਟ ਗਰੋਵ ਇਲਾਕੇ ਦੇ ਵਿੱਚ ਹੋਈ ਵਾਰਦਾਤ ਬਾਰੇ ਸੁਣ ਕੇ ਮਨ ਬੇਹੱਦ ਉਦਾਸ ਹੈ। ਭਾਰਤੀ ਕੌਂਸਲੇਟ ਗੋਪੀ ਕ੍ਰਿਸ਼ਨਾ ਦੇ ਪਰਿਵਾਰਕ ਮੈਂਬਰਾਂ ਦੇ ਲਗਾਤਾਰ ਸੰਪਰਕ ਵਿੱਚ ਹਨ ਅਤੇ ਹਰ ਸੰਭਵ ਮਦਦ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਗੋਪੀ ਕ੍ਰਿਸ਼ਨਾ ਅਮਰੀਕਾ ਦੇ ਵਿੱਚ ਪੜ੍ਹ ਰਿਹਾ ਸੀ ਅਤੇ ਆਪਣਾ ਗੁਜ਼ਾਰਾ ਚਲਾਉਣ ਦੇ ਲਈ ਇੱਕ ਗੈਸ ਸਟੇਸ਼ਨ ਉੱਤੇ ਬਣੇ ਕਨਵੀਨੀਐਂਸ ਸਟੋਰ ਦੇ ਵਿੱਚ ਕੰਮ ਕਰਨ ਲੱਗ ਪਿਆ ਸੀ। ਡੈਲਸ ਪੁਲਿਸ ਨੇ ਦੱਸਿਆ ਕਿ ਇੱਕ ਹਥਿਆਰਬੰਦ ਲੁਟੇਰਾ ਸ਼ਨੀਚਰਵਾਰ ਵੱਡੇ ਤੜਕੇ ਪਲੇਜ਼ੈਂਟ ਗਰੋਵ ਇਲਾਕੇ ਦੀ ਲੇਕ ਜੂਨ ਰੋਡ ਉੱਤੇ ਸਥਿਤ ਕਨਵੀਨੀਐਂਸ ਸਟੋਰ ਦੇ ਵਿੱਚ ਦਾਖਲ ਹੋਇਆ ਅਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਲੱਗ ਪਿਆ। ਵਾਰਦਾਤ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਹਥਿਆਰਬੰਦ ਲੁਟੇਰਿਆਂ ਨੂੰ ਗੋਲੀਆਂ ਚਲਾਉਣ ਮਗਰੋਂ ਚੀਜ਼ਾਂ ਚੁੱਕ ਕੇ ਫਰਾਰ ਹੁੰਦੇ ਵੀ ਦੇਖਿਆ ਜਾ ਸਕਦਾ ਹੈ। ਦੂਜੇ ਪਾਸੇ ਗੋਪੀ ਕ੍ਰਿਸ਼ਨਾ ਨੂੰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਦਮ ਤੋੜ ਗਿਆ। ਗੋਪੀ ਕ੍ਰਿਸ਼ਨਾ ਭਾਰਤ ਦੇ ਆਂਧਰਾ ਪ੍ਰਦੇਸ਼ ਸੂਬੇ ਦੇ ਨਾਲ ਸੰਬੰਧਿਤ ਸੀ ਅਤੇ ਉਸ ਦਾ ਪਰਿਵਾਰ ਬਾਪਤਲਾ ਇਲਾਕੇ ਦੇ ਵਿੱਚ ਰਹਿੰਦਾ ਹੈ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਐਨ ਚੰਦਰਬਾਬੂ ਨਾਇਡੂ ਦੇ ਵੱਲੋਂ ਗੋਪੀ ਕ੍ਰਿਸ਼ਨਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਿਆਂ ਉਸ ਦੇ ਦੇਹ ਭਾਰਤ ਲਿਆਉਣ ਦੇ ਪ੍ਰਬੰਧ ਕਰਨ ਦਾ ਭਰੋਸਾ ਦਿੱਤਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੇ ਵਿੱਚ ਪਿਛਲੇ ਕੁਝ ਸਮੇਂ ਦੌਰਾਨ ਕਈ ਭਾਰਤੀ ਵਿਦਿਆਰਥੀ ਵੱਖ-ਵੱਖ ਵਾਰਦਾਤਾਂ ਦਾ ਨਿਸ਼ਾਨਾ ਬਣ ਚੁੱਕੇ ਨੇ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਤੇ।
Canada 'ਚ ਆਰਜ਼ੀ ਵਿਦੇਸ਼ੀ ਕਾਮਿਆਂ ਦਾ ਆਇਆ ਹੜ੍ਹ, ਵਿਦੇਸ਼ੀ ਕਾਮਿਆਂ ਦੀ ਭਰਤੀ ਹੋਰ ਸੁਖਾਲੀ ਹੋਈ। ਟੋਰਾਂਟੋ ਪੁਲਿਸ ਦੇ ਵੱਲੋਂ ਕਾਰ ਚੋਰਾਂ ਦਾ ਪਰਦਾਫਾਸ਼, ਪੁਲਿਸ ਦੇ ਵੱਲੋਂ ਸੌ ਤੋਂ ਵੱਧ ਗੱਡੀਆਂ ਬਰਾਮਦ ਕਰਨ ਦਾ ਕੀਤਾ ਦਾਅਵਾ।
Canada ਵਿੱਚ Work Permit ਨਹੀਂ ਲੈ ਸਕਣਗੇ ਕੌਮਾਂਤਰੀ ਵਿਦਿਆਰਥੀ। ਅਮਰੀਕਾ Canada ਦੇ ਬਾਰਡਰ ਉੱਤੇ Work Permit ਲੈਣ ਉੱਤੇ ਲੱਗੀ ਪਾਬੰਦੀ। ਓਟਵਾ ਦੇ ਸੰਸਦ ਮੈਂਬਰ ਯਾਸਰ ਨਕਵੀ ਨੇ ਮੰਗੀ ਮੁਆਫੀ, ਆਪਣੇ ਚੋਣ ਖੇਤਰ ਦੇ ਲੋਕਾਂ ਨੂੰ ਭੇਜੇ ਸਨ ਗਲਤ ਨਕਸ਼ੇ।
Canada ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।